ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਕਿਵੇਂ ਮੇਰੀ ਸਾਰੀ YouTube family? I hope friend ਤੁਸੀਂ ਸਾਰੇ ਬਹੁਤ ਵਧੀਆ ਹੋਵੋਗੇ ਤੇ ਮੈਂ ਵੀ ਠੀਕ ਹਾਂ। ਲਓ ਜੀ ਫਰੈਂਡ, ਅੱਜ ਦਾ ਬਲੌਗ ਆਪਾਂ ਕਰ ਰਹੇ ਸੀਗੇ ਮਾਰਨਿੰਗ ਤੋਂ ਸਟਾਰਟ। ਸੰਡੇ ਦਾ ਦਿਨ ਸੀਗਾ ਤੇ ਫਿਰ ਸੰਡੇ ਨੂੰ ਤਾਂ ਹਨਾ ਕੱਪੜੇ ਬਣਦੇ ਹੀ ਸੀਗੇ ਧੋਣੇ। ਤੇ ਵੈਸੇ ਤਾਂ ਹਨਾ ਸਾਰੇ ਮੇਰੇ ਭੈਣਾਂ ਮੈਨੂੰ ਲੱਗਦਾ ਰੋਜ਼ ਧੋ ਲੈਂਦੀਆਂ ਨੇ ਕਈ ਤਾਂ, ਪਰ ਅਸੀਂ ਤਾਂ ਯਾਨੀ ਕਿ ਹਫਤੇ 'ਚ ਦੋ ਵਾਰੀ ਧੋਂਦੇ ਹਾਂ ਨਾ, ਦੋ ਜਾਂ ਤਿੰਨ ਵਾਰ। ਵੈਸੇ ਹੱਥ ਨਾਲ ਮੈਂ ਕਦੇ ਕਦਾਈ ਧੋ ਲੈਂਦੀ ਹੁੰਦੀ ਹਾਂ, ਸ਼ਾਮ ਨੂੰ ਬੱਚਿਆਂ ਦੀਆਂ ਯੂਨੀਫਾਰਮ ਤਾਂ ਚਲੋ ਹੱਥ ਨਾਲ ਧੋ ਦਿੰਦੀ ਹਾਂ, ਪਰ ਸਾਰੇ ਕੱਪੜੇ ਨਹੀਂ ਹੈ ਨਾ। ਤੇ ਇੱਥੇ ਫਿਰ ਸੰਡੇ ਹੋਣ ਕਰਕੇ ਸਾਰੇ ਕੱਪੜੇ ਅੱਜ ਮੈਂ ਧੋ ਰਹੀ ਸੀਗੀ, ਬੈੱਡ ਸ਼ੀਟ ਵਗੈਰਾ ਵੀ। ਬੈੱਡ ਸ਼ੀਟ ਕੋਈ ਜ਼ਿਆਦਾ ਨਹੀਂ ਸੀਗੀ, ਸਿਰਫ ਇੱਕੋ ਹੀ ਆਪਣੀ ਬੈੱਡ ਸ਼ੀਟ ਸੀਗੀ, ਕਿਉਂਕਿ ਪਿਛਲੇ ਵਾਰ ਜਦੋਂ ਮੈंने ਕੱਪੜੇ ਧੋਏ ਸੀਗੇ ਸਿਰਫ ਬੈੱਡ ਸ਼ੀਟ ਹੀ ਜ਼ਿਆਦਾ ਸੀਗੀਆਂ ਉਦੋਂ ਹੈ ਨਾ, ਸਾਰੀਆਂ ਧੋਤੀਆਂ ਸੀਗੀਆਂ। ਤੇ ਲਓ ਜੀ, ਐਨੇ ਆਪਣੇ ਕੱਪੜੇ ਵੈਸੇ ਧੁਲ ਰਹੇ ਸੀਗੇ, ਗੇੜਾ ਆ ਗਿਆ ਸੀਗਾ। ਰਮਨੀਤ ਦੇ ਡੈਡੀ ਨੇ ਵੀ ਅੱਜ ਮੇਰੀ ਬਹੁਤ ਜ਼ਿਆਦਾ ਹੈਲਪ ਕੀਤੀ, ਅੱਛੇ ਜੀ ਬੇਟੇ ਨੇ ਵੀ ਹੈ ਨਾ। ਮੇਰਾ ਬਹੁਤ ਵਧੀਆ ਲੰਘਿਆ ਸੀਗਾ ਸੰਡੇ ਦਾ ਦਿਨ, ਟੈਨਸ਼ਨ ਨਹੀਂ ਸੀਗੀ ਮੈਨੂੰ। ਮੈਂ ਮਸ਼ੀਨ ਲਗਾ ਲਈ ਸੀਗੀ ਆਪਣਾ ਨਾਸ਼ਤਾ ਪਾਣੀ ਕਰਕੇ ਹੈ ਨਾ। ਨਾਸ਼ਤਾ ਵੀ ਕੋਈ ਜ਼ਿਆਦਾ ਨਹੀਂ ਕੀਤਾ ਸੀਗਾ, ਵੈਸੇ ਸ਼ੇਕ ਵਗੈਰਾ ਹੀ ਤੇ ਖੀਰ ਜੀ ਬਣਾਈ ਸੀਗੀ ਮੈंने ਅੱਜ, ਤੇ ਉਹ ਖਾ ਲਈ ਸੀਗੀ ਰਮਨੀਤ ਦੇ ਡੈਡੀ ਨੇ, ਬੱਚਿਆਂ ਨੇ ਸ਼ੇਕ ਵਗੈਰਾ ਪੀ ਲਿਆ ਸੀਗਾ। ਫਿਰ ਰਮਨੀਤ ਦੇ ਡੈਡੀ ਨੇ ਫਟਾਫਟ ਹੈ ਨਾ ਆਪਣੇ ਘਰ ਦੀ ਚੱਕ ਧਰ ਜੀ ਕਰਤੀ ਸੀਗੀ, ਝਾੜੂ ਝੂੜੂ ਲਾ ਕੇ। ਫਿਰ ਮੈਂ ਰਮਨੀਤ ਨੂੰ ਕਿਹਾ, ਮੈਂ ਕਿਹਾ ਪੁੱਤ ਤੂੰ, ਮੈਂ ਕਿਹਾ ਪੋਚਾ ਲਾ ਦੇ ਹੈ ਨਾ, ਵੀ ਇੱਕ ਵਾਰੀ ਤੂੰ ਲਾ ਦੇ ਵੀ ਸਮਾਰ ਕੇ, ਫਿਰ ਮੈਂ ਲਾ ਦਾਂਗੀ। ਫਿਰ ਕੀ ਹੁੰਦਾ ਜਦੋਂ ਉੱਥੋਂ ਵੀ ਇੱਕ ਵਾਰੀ ਲੱਗ ਜਾਂਦਾ ਨਾ ਪੋਚਾ, ਤਾਂ ਜਿਹੜੀ ਫਿਨਿਸ਼ਿੰਗ ਜੀ ਦੇਣੀ ਹੁੰਦੀ ਆ ਉਹ ਫਿਰ ਮੈਂ ਯਾਨੀ ਕਿ ਚੰਗੀ ਤਰ੍ਹਾਂ ਮੈਂ ਲਾ ਦਿੰਦੀ ਹੁੰਦੀ ਹਾਂ, ਮੈਂ ਐਂ ਕਰਦੀ ਹੁੰਦੀ ਹਾਂ ਹੈ ਨਾ, ਵੀ ਨਾਲੇ ਚਲੋ ਬੱਚਾ ਵੀ ਕੰਮ ਸਿੱਖ ਜੂਗਾ, ਲੱਗ ਜੂਗਾ ਹੈ ਨਾ। ਕਈ ਵਾਰੀ ਚਲੋ ਅੜੀ ਤੋੜੀ 'ਚ ਕਰਨਾ ਪੈ ਜਾਂਦਾ ਕੰਮ ਵੀ ਹੈ ਨਾ, ਸਾਰੇ ਕੰਮ ਕਾਰ ਸਿੱਖਣੇ ਚਾਹੀਦੇ ਨੇ। ਇਸ ਕਰਕੇ ਰਮਨੀਤ ਨੇ ਹੁਣ ਪੋਚਾ ਲਾ ਕੇ ਦੁਬਾਰੇ ਫਿਰ ਮੈਂ ਲਾਉਣ ਲੱਗੀ ਸੀ। ਮੈਂ ਕਿਹਾ ਲੈ ਵੀ ਮੈਂ ਲਾ ਦਿੰਦੀ ਹਾਂ, ਕਿਉਂਕਿ ਹੁਣ ਕੱਪੜੇ ਤਾਂ ਚਲੋ ਆਪਣੇ ਧੁਲ ਗਏ ਸੀਗੇ, ਲਾਸਟ ਹੀ ਰਾਊਂਡ ਰਹਿ ਗਿਆ ਸੀਗਾ। ਤੇ ਇੱਥੇ ਹੁਣ ਗਰਮੀ ਜ਼ਿਆਦਾ ਹੋਣ ਕਰਕੇ ਸ਼ਾਨੂ ਵੀ ਹੁਣ ਪਾਣੀ 'ਚ ਖੇਡਣ ਲੱਗ ਗਿਆ ਸੀਗਾ। ਮੈਂ ਕਿਹਾ ਚੱਲ ਖੇਲੀ ਜਾਣ ਦੇ ਇਹਨੂੰ ਵੀ, ਇਹਨੂੰ ਫਿਰ ਇਹਨਾਂ ਨੂੰ ਮੈਂ ਹੈ ਨਾ ਇੱਥੇ ਨਵਾ ਨੂਹ ਦੇਵਾਂਗੀ ਹੈ ਨਾ। ਰਮਨੀਤ ਨੂੰ ਕਹਿ ਰਹੀ ਸੀ ਮੈਂ, ਰਮਨੀਤ ਪੁੱਤ ਤੂੰ ਅੰਦਰ ਬਾਥਰੂਮ 'ਚ ਨਹਾ ਲੈ ਹੈ ਨਾ। ਤੇ ਆਹ ਦੇਖੋ ਇੱਥੇ ਵੈਸੇ ਇਹਨੂੰ ਹੁਣ ਗਰਮੀ ਲੱਗ ਰਹੀ ਸੀਗੀ, ਅੰਦਰੋਂ ਇੱਕ ਆ ਰਹੀ ਸੀਗੀ ਇਹਨੂੰ ਫੋਨ ਦੀ ਆਵਾਜ਼ਾਂ ਹੈ ਨਾ, ਫੋਨ ਦੀ ਆਵਾਜ਼ਾਂ ਆ ਰਹੀਆਂ ਸੀਗੀ। ਇਹਨੂੰ ਐ ਸੀਗਾ ਵੀ ਮੈਂ ਗਿੱਲਾ ਹੋ ਗਿਆ, ਵੀ ਫਟਾਫਟ ਮੈਂ ਨਹਾ ਕੇ ਹੁਣ ਅੰਦਰ ਜਾਵਾਂ। ਮੈਂ ਕਿਹਾ ਚੱਲ ਠੀਕ ਹੈ, ਇਹਨੂੰ ਮੈਂ ਨਵਾ ਦਿੰਦੀ ਹਾਂ। ਤੇ ਫਿਰ ਮੈਂ ਕਿਹਾ ਚਲੋ ਮੈਂ ਆਪਣਾ ਕੱਪੜੇ ਵਗੈਰਾ ਚਲੋ ਫਿਰ ਕੱਢ ਲਵਾਂਗੇ। ਇਹ ਮੈਂ ਕਿਹਾ ਅੰਦਰ ਬਹਿ ਗਿਆ, ਫਿਰ ਟਿਕਾਈ ਨਾਲ ਸਾਰੇ ਕੰਮ ਹੋ ਜਾਂਦੇ ਨੇ ਨਾ ਜਦੋਂ ਬੱਚੇ ਆਰਾਮ ਨਾਲ ਬਹਿ ਜਾਂਦੇ ਨੇ। ਅਗਰ ਵਿੱਚ 'ਚ ਫਿਰੀ ਜਾਣ ਹੈ ਨਾ, ਫਿਰ ਮਨ ਜਿਹਾ ਖਿਝ ਜਾਂਦਾ, ਉੱਪਰੋਂ ਤੇ ਇੱਕ ਗਰਮੀ ਹੁੰਦੀ ਹੈ, ਗਰਮੀ ਨੇ ਦੇਖੋ ਆਪਾਂ ਅਕਾਏ ਹੁੰਦੇ ਹਾਂ, ਉੱਤੋਂ ਬੱਚੇ ਆ ਤੰਗ ਕਰਦੇ ਨੇ। ਮੈਂ ਚਲੋ ਇਹਨੂੰ ਨਵਾ ਕੇ ਇਹਦੇ ਡੈਡੀ ਕੋਲੇ ਭੇਜ ਦਿੰਦੀ ਹਾਂ ਤੇ ਆਰਾਮ ਨਾਲ ਚਲੋ ਉੱਥੇ ਫੋਨ ਦੇਖ ਲੂਗਾ, ਬੈਠਿਆ ਰਹੂਗਾ। ਮੈਂ ਕਿਹਾ ਨਹੀਂ ਇੱਥੇ ਮੈਨੂੰ ਨਾਲੇ ਮੇਰੇ ਕੱਪੜੇ ਗਿੱਲੇ ਕਰੀ ਜਾਂਦਾ, ਕਦੇ ਉੱਧਰ ਨੂੰ ਪਾਣੀ ਪਾਈਪ ਨਾਲ ਮਾਰ ਦਿੰਦਾ, ਕਦੇ ਉੱਧਰ ਨੂੰ ਹੈ ਨਾ ਕੰਧਾਂ ਗਿੱਲੀਆਂ ਕਰ ਜਾਂਦਾ, ਕਰੀ ਜਾਂਦਾ ਇਹ। ਇਸ ਕਰਕੇ ਚਲੋ ਇਹਨੂੰ ਮੈਂ ਇੱਥੇ ਨਵਾ ਕੇ ਹੁਣ ਬਿਠਾ ਦਾਂਗੀ ਅੰਦਰ, ਆਪਣੇ ਡੈਡੀ ਕੋਲੇ ਵਗ ਜੂਗਾ। ਬਾਥਰੂਮ 'ਚ ਪਤਾ ਕੀ ਹੁੰਦਾ ਹੁਣ ਨਾ ਮੇਰੇ ਤੋਂ ਸ਼ਾਨੂ ਨੂੰ ਹੁਣ ਮੈਂ ਡੇਲੀ ਸਕੂਲ ਦੇ ਟਾਈਮ ਵੀ ਹੈ ਨਾ ਇੱਥੇ ਨਵਾ ਦਿੰਦੀ ਹੁੰਦੀ ਹਾਂ, ਕਿਉਂਕਿ ਬਾਥਰੂਮ 'ਚ ਨਾ ਹੁਣ ਘਬਰਾਹਟ ਜਿਹੀ ਹੁੰਦੀ ਹੈ ਵੀ ਮਤਲਬ ਕਿ ਹੈ ਨਾ ਗਰਮੀ ਬਹੁਤ ਜ਼ਿਆਦਾ ਲੱਗਦੀ ਹੈ, ਬਾਥਰੂਮ 'ਚ ਤਾਂ ਵੜਨ ਨੂੰ ਜੀਅ ਨਹੀਂ ਕਰਦਾ ਹੈਗਾ। ਤਾਂ ਕਰਕੇ ਮੈਂ ਕਿਹਾ ਚਲੋ ਵੀ ਇੱਥੇ ਇਹਨੂੰ ਨਵਾ ਦਿੰਦੀ ਹੁੰਦੀ ਹਾਂ। ਤੇ ਰਮਨੀਤ ਵੀ ਕਈ ਵਾਰੀ ਇੱਥੇ ਹੀ ਨਹਾ ਲੈਂਦਾ ਹੁੰਦਾ, ਕਈ ਵਾਰੀ ਬਾਥਰੂਮ 'ਚ।
ਪਰ ਜਦੋਂ ਇੱਥੇ ਨਹਾਉਂਦੇ ਨੇ, ਇੱਥੇ ਫਿਰ ਬੱਚੇ ਸਾਰਾ ਗਿੱਲਾ ਕਰ ਦਿੰਦੇ ਨੇ ਫਰਸ਼, ਪਾਣੀ ਨਾਲ ਖੇਡਣ ਲੱਗ ਜਾਂਦੇ ਨੇ, ਹੈ ਨਾ। ਨਹਾਉਂਦੇ ਘੱਟ ਨੇ, ਖੇਡਦੇ ਜ਼ਿਆਦਾ ਨੇ। ਫਿਰ ਮੈਂ ਕਈ ਵਾਰੀ ਚਲੋ ਇਹਨਾਂ ਨੂੰ ਕਹਿ ਦਿੰਦੀ ਵੀ ਤੁਸੀਂ ਬਾਥਰੂਮ 'ਚ ਹੀ ਜਾਓ। ਤੇ ਆਹ ਦੇਖੋ, ਇੱਥੇ ਹੁਣ ਇਹ ਤਿਆਰੀ ਕਰ ਰਿਹਾ ਸੀਗਾ ਆਪਣੇ ਦਾਦੀ ਕੋਲੇ ਜਾਣ ਦੀ, ਕਾਹਲੀ ਹੋ ਰਹੀ ਸੀਗੀ। ਤੇ ਇੱਥੇ ਮੇਰੇ ਦੇਖੋ ਕੱਪੜੇ ਇੱਥੇ ਧੁਲ ਗਏ ਸੀਗੇ ਤੇ ਮੈਂ ਵੀ ਹੁਣ ਮੈਂ ਕਿਹਾ ਚਲੋ ਆਪਣਾ ਸਿਰ ਵਾਸ਼ ਇੱਥੇ ਹੀ ਕਰ ਲੈਂਦੀ ਹਾਂ। ਪਹਿਲਾਂ ਮੈਂ ਆਪਣੇ ਹੱਥ ਪੈਰ ਵੀ ਇੱਥੇ ਧੋ ਲਏ ਸੀਗੇ ਚੰਗੀ ਤਰ੍ਹਾਂ, ਵੀ ਆਰਾਮ ਨਾਲ ਆਪਾਂ ਫਿਰ ਬਾਥਰੂਮ 'ਚ ਬਸ ਫਟਾਫਟ ਨਹਾ ਕੇ ਆ ਜਾਵਾਂਗੇ, ਹੈ ਨਾ। ਗਰਮੀ ਬਹੁਤ ਲੱਗਦੀ ਹੈ ਬਾਥਰੂਮ 'ਚ, ਤਾਂ ਕਰਕੇ। ਤੇ ਇੱਥੇ ਬਸ ਮੈਂ ਸਿਰ ਧੋ ਰਹੀ ਸੀਗੀ ਆਰਾਮ ਨਾਲ, ਮੈਂ ਕਿਹਾ ਧੋ ਲੈਂਦੀ ਹਾਂ। ਪਤਾ ਨਹੀਂ ਕੀ ਗੱਲ ਹੈ, ਮੈਨੂੰ ਨਾ ਸਾਹ ਜਿਹਾ ਚੜ੍ਹਨ ਲੱਗ ਗਿਆ ਹੁਣ ਜਦੋਂ ਮੈਂ ਸਿਰ ਧੋਂਦੀ ਹਾਂ ਬਾਥਰੂਮ ਦੇ ਵਿੱਚ। ਉਂਝ ਵੀ ਧੋਂਦੀ ਹਾਂ, ਸਾਹ ਜਿਹੇ ਹੁਬਕੇ ਜਿਹੇ ਆਉਣ ਲੱਗ ਜਾਂਦੇ, ਜਿਵੇਂ ਛੋਟੇ ਬੱਚਿਆਂ ਨੂੰ ਆਉਂਦੀ ਹੁੰਦੀ ਹੈ, ਵੀ ਘੁਟਨ ਜਿਹੀ ਹੁੰਦੀ ਹੈ। ਇਸ ਕਰਕੇ ਮੈਂ ਬਾਹਰ ਹੀ ਧੋ ਲੈਂਦੀ ਹੁੰਦੀ ਹਾਂ ਸਿਰ। ਤੇ ਇੱਥੇ ਬਸ ਮੈਂ ਡਵ ਸ਼ੈਂਪੂ ਯੂਜ਼ ਕਰ ਰਹੀ ਹਾਂ। ਡਵ ਸ਼ੈਂਪੂ ਨਾਲ ਯਾਨੀ ਕਿ ਵਾਲ ਐਨ ਵਧੀਆ ਸਿਲਕੀ ਸਿਲਕੀ ਹੋ ਜਾਂਦੇ ਨੇ, ਸਾਰੀਆਂ ਜਿਹੜੀਆਂ ਗੁਲਝਣਾਂ ਵਗੈਰਾ ਹੁੰਦੀਆਂ ਨੇ ਉਹ ਵੀ ਆਪਣੇ ਆਪ ਨਿਕਲ ਆਉਂਦੀ ਹੁੰਦੀਆਂ ਨੇ। ਤੇ ਇੱਥੇ ਮੈਂ ਰਮਣੀਤ ਨੂੰ ਕਿਹਾ ਸੀਗਾ ਵੀ ਤੂੰ ਸਕੂਟੀ ਸਾਈਡ ਕਰ ਦੇ, ਵੀ ਫਿਰ ਮੈਂ ਇੱਥੇ ਚੰਗੀ ਤਰ੍ਹਾਂ ਹੁਣ ਝਾੜੂ ਝੂੜੂ ਲਗਾ ਕੇ ਵੀ ਫਿਰ ਆਪਾਂ ਆਰਾਮ ਨਾਲ ਆਪਾਂ ਅੰਦਰ ਬੈਠਾਂਗੇ, ਹੈ ਨਾ। ਅੰਦਰਲੇ ਕੰਮ ਧੰਦੇ ਮੇਰੇ ਸਾਰੇ ਹੋ ਗਏ ਸੀਗੇ ਤੇ ਬਸ ਮੇਰਾ ਨਹਾਉਣਾ ਰਹਿ ਗਿਆ ਸੀਗਾ। ਤੇ ਫਰੈਂਡ, ਅੱਗੇ ਵਧਣ ਤੋਂ ਪਹਿਲਾਂ ਜਿਹੜੇ ਆਪਣੇ ਚੈਨਲ ਤੇ ਨਵੇਂ ਆਏ ਹੋ, ਪਲੀਜ਼ ਚੈਨਲ ਨੂੰ ਤੁਸੀਂ ਕਰ ਲੈਣਾ ਸਬਸਕ੍ਰਾਈਬ ਤੇ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ। ਪਲੀਜ਼ ਲਾਈਕ ਜ਼ਰੂਰ ਕਰਕੇ ਜਾਇਆ ਕਰੋ, ਲਾਈਕ ਬਹੁਤ ਜ਼ਿਆਦਾ ਘੱਟ ਹੁੰਦੇ ਨੇ। ਤੇ ਲਓ ਜੀ, ਇੱਥੇ ਮੈਂ ਆਪਣਾ ਹੈਡ ਵਾਸ਼ ਕਰ ਰਹੀ ਹਾਂ। ਰਮਨੀਤ ਨੂੰ ਬਸ ਸਕੂਟੀ ਕਿਹਾ, ਮੈਂ ਕਿਹਾ ਸਾਈਡ ਤੇ ਲਗਾ ਦੇ, ਤੇ ਫਿਰ ਮੈਂ ਕਿਹਾ ਤੂੰ ਸ਼ਾਨੂ ਨੂੰ ਛੱਡ ਆ, ਹੈ ਨਾ, ਵੀ ਉਹਦੀ ਬੂਈ ਆਈ ਹੋਈ ਸੀਗੀ, ਵੀ ਛੱਡ ਆ। ਮੈਂ ਕਿਹਾ ਚੱਲ ਮਿਲ ਆਊਗਾ, ਨਹੀਂ ਫਿਰ ਉਹਨੇ ਫਿਰ ਕੱਲ੍ਹ ਨੂੰ ਫੇਰ ਜਾਣਾ ਸੀਗਾ, ਇਸ ਕਰਕੇ। ਤੇ ਉਹਨੂੰ ਵੀ ਹੁਣ ਕਾਹਲੀ ਹੋਈ ਪਈ ਸੀਗੀ, ਗਿੱਲੇ ਕੱਪੜੇ ਤਾਰੀ ਜਾਂਦਾ ਸੀਗਾ ਵੀ ਮੈਂ ਇਹ ਟੀ-ਸ਼ਰਟ ਪਾ ਲੈਣਾ, ਇਹ ਕੱਪੜੇ ਪਾ ਲੈਣਾ, ਹੈ ਨਾ, ਇਹ ਕਰੀ ਜਾਂਦਾ ਸੀਗਾ। ਕੱਪੜੇ ਵੀ ਮੈਂ ਸੁੱਕਣੇ ਲਾਤੇ ਸੀਗੇ। ਦੇਖੋ, ਸ਼ਾਨੂ ਦੇ ਮੈਂ ਆਪਣੀ ਵਿੰਡੋ 'ਤੇ ਹੀ ਲਾਤੇ ਸੀਗੇ ਤੇ ਜਿਹੜੇ ਆਪਣੇ ਕੱਪੜੇ ਸੀਗੇ ਉਹ ਮੈਂ ਤਾਰਾਂ 'ਤੇ ਲਾਤੇ ਸੀਗੇ, ਇਸ ਕਰਕੇ। ਤੇ ਚਲੋ ਜੀ ਫਰੈਂਡ, ਇੱਥੇ ਆਪਣਾ ਹੋ ਗਿਆ ਹੈੱਡ ਵਾਸ਼। ਤੇ ਇੱਕ ਆਪਾਂ ਨੂੰ ਕਮੈਂਟ ਆਇਆ ਸੀਗਾ ਪਿੱਛੇ ਜਿਹੇ, ਉਹ ਕਹਿੰਦੇ ਸੀਗੇ, ਹੈ ਨਾ, ਵੀ ਤੁਹਾਡੀ YouTube payment ਕਿੰਨੀ ਵਾਰੀ ਆ ਗਈ ਹੈ, ਹੈ ਨਾ। ਦੇਖੋ ਫਰੈਂਡ, ਮੇਰੀ YouTube payment ਹਲੇ ਇੱਕ ਵਾਰੀ ਉਹ ਆਈ ਹੈ, ਹਲੇ ਇੰਨੀ ਨਹੀਂ ਆਈ, ਕਿਉਂਕਿ ਵਿਊਜ਼ ਦੇਖੋ ਬਹੁਤ ਜ਼ਿਆਦਾ ਘਟੇ ਪਏ ਨੇ। ਤੇ ਬਾਕੀ ਸਾਰੀ ਜਿਹੜੀ ਪੇਮੈਂਟ ਆਉਂਦੀ ਹੈ ਵਿਊਜ਼ ਦੇ ਉੱਪਰ ਹੀ ਆਉਂਦੀ ਹੈ ਨਾ। ਜਿੰਨੇ ਵਿਊਜ਼ ਵੱਧ ਤੋਂ ਵੱਧ ਹੋਣਗੇ ਵੀ ਓਨੀ ਆਪਣੀ ਪੇਮੈਂਟ ਜਲਦੀ ਆਉਂਦੀ ਹੁੰਦੀ ਹੈ। ਹਲੇ ਤਾਂ ਕੋਈ ਵੀ ਪੇਮੈਂਟ ਫਿਲਹਾਲ ਮੇਰੀ ਨਹੀਂ ਆਈ ਹੈਗੀ। ਇੱਕੋ ਹੀ ਫਸਟ ਪੇਮੈਂਟ ਆਈ ਸੀਗੀ ਜੋ ਮੈਂ ਤੁਹਾਡੇ ਨਾਲ ਪਹਿਲਾਂ ਸ਼ੇਅਰ ਕਰਤੀ ਸੀਗੀ। ਅਗਰ ਆਪਣੀ ਸੈਕਿੰਡ ਪੇਮੈਂਟ ਆਊਗੀ, ਉਹ ਵੀ ਮੈਂ ਤੁਹਾਡੇ ਨਾਲ ਜ਼ਰੂਰ ਸ਼ੇਅਰ ਕਰਾਂਗੀ।
YouTube 'ਤੇ ਪੈਸਾ ਕਮਾਉਣਾ
ਦੇਖੋ ਸੌਖਾ ਵੀ ਹੈ ਤੇ ਔਖਾ ਵੀ ਹੈ, ਹੈ ਨਾ। ਸੌਖਾ ਲਈ ਦੇਖੋ ਉਹਨਾਂ ਨੂੰ ਹੈ ਜਿਹੜੇ ਲੱਕੀ ਨੇ, ਹੈ ਨਾ, ਲੱਕ ਜਿਨ੍ਹਾਂ ਦਾ ਵਧੀਆ ਹੁੰਦਾ, ਉਹਨਾਂ ਲਈ ਸੱਚੀ ਬਿਲਕੁਲ ਵੀ ਔਖਾ ਨਹੀਂ ਹੈਗੇ। ਕਈਆਂ ਦੀ ਤਾਂ ਵੀਡੀਓ, ਹੈ ਨਾ, ਥੋੜ੍ਹੇ ਜਿਹੇ ਇੱਕ ਵੀਡੀਓ ਪਾਉਣ ਨਾਲ ਹੀ ਦੇਖੋ ਚੱਲ ਜਾਂਦੀਆਂ ਨੇ, ਇੱਕ ਦੋ ਹੀ ਵੀਡੀਓ ਪਾਉਣ ਨਾਲ, ਹੈ ਨਾ। ਪਰ ਕਈਆਂ ਨੂੰ ਸੱਚੀ ਬਹੁਤ ਜ਼ਿਆਦਾ ਮਿਹਨਤ ਲੱਗਦੀ ਨੇ। ਕਈ ਯਾਨੀ ਕਿ ਮੇਰੇ ਵਰਗੀਆਂ ਜਿਵੇਂ ਕਿ ਹੋ ਗਿਆ, ਹੈ ਨਾ, 2 ਸਾਲ ਵਾਂਗੂ ਹੋ ਗਏ। ਦੇਖੋ, ਅਗਲੇ ਮਹੀਨੇ ਮੈਨੂੰ 2 ਸਾਲ ਹੋ ਜਾਣਗੇ, ਸਤੰਬਰ 'ਚ, ਪਤਾ ਨਹੀਂ ਅਕਤੂਬਰ 'ਚ, ਤੇ 2 ਸਾਲ ਕੰਪਲੀਟ ਹੋ ਜਾਣਗੇ। ਫਿਲਹਾਲ ਮੇਰੀ ਇੱਕੋ ਹੀ ਪੇਮੈਂਟ ਆਈ ਹੈ, ਹੈ ਨਾ। ਤੇ ਯਾਨੀ ਕਿ ਆਈ ਮਹੀਨੇ ਹਲੇ ਪੇਮੈਂਟ ਨਹੀਂ ਆਉਂਦੀ ਹੈਗੀ। ਜਿਸ ਦਿਨ ਸੱਚੀ ਆਹੀ ਮਹੀਨੇ ਆਪਣੀ ਪੇਮੈਂਟ ਆਉਣ ਲੱਗੀ ਤਾਂ ਆਪਾਂ ਆਪਣੇ ਆਪ ਨੂੰ ਲੱਕੀ ਸਮਝਾਂਗੇ, ਠੀਕ ਹੈ ਜੀ। ਤੇ ਲਓ ਜੀ, ਦੇਖਦੇ ਹਾਂ ਵੀ ਕਦੋਂ ਆਉਂਦੀ ਆਪਣੀ ਅਗਲੀ ਪੇਮੈਂਟ। ਫਿਲਹਾਲ ਤਾਂ ਬਹੁਤ ਜ਼ਿਆਦਾ ਸੱਚੀ ਟਾਈਮ ਹੋ ਗਿਆ ਵੇਟ ਕਰਦੀ ਨੂੰ, ਇੰਤਜ਼ਾਰ ਕਰਦੀ ਨੂੰ ਵੀ ਆ ਜਾਵੇ, ਆ ਜਾਵੇ, ਹੈ ਨਾ, ਵਿਊਜ਼ ਵਧਣ। ਪਰ ਸਾਰੀ ਗੱਲ ਵਿਊਜ਼ 'ਤੇ ਹੀ ਹੁੰਦੀ ਹੈ, ਹੈ ਨਾ। ਕਈ ਵਾਰੀ ਕੀ ਹੁੰਦਾ, ਭੈਣਾਂ ਜਿਹੜੀ ਹੁੰਦੀਆਂ ਨੇ, ਹੈ ਨਾ, ਉਹ ਫੁੱਲ ਵੀਡੀਓ ਨਹੀਂ ਦੇਖਦੀਆਂ ਹੈਗੀਆਂ, ਸਕਿੱਪ ਕਰਦੀਆਂ ਨੇ, ਹੈ ਨਾ। ਇਸ ਕਰਕੇ ਫਿਰ ਵਿਊਜ਼ ਵਗੈਰਾ ਵਧੀਆ ਨਹੀਂ ਆਉਂਦੇ ਗੇ, ਵੀਡੀਓ ਡਾਊਨ ਚਲੀ ਜਾਂਦੀ ਹੈ। ਤੇ ਲਓ ਜੀ, ਇੱਥੇ ਦੇਖਦੇ ਆ ਬਾਕੀ ਵੀਡੀਓ ਜੋ ਆਪਣੀ, ਸੋਰੀ, ਪੇਮੈਂਟ ਆਊਗੀ, ਆਪਾਂ ਜ਼ਰੂਰ ਤੁਹਾਡੇ ਨਾਲ ਸ਼ੇਅਰ ਕਰਾਂਗੇ। ਤੇ ਹੁਣ ਮੈਂ ਤੁਹਾਨੂੰ ਨਹਾ ਨੂਹ ਕੇ ਆ ਦੇਖੋ ਮਿਲ ਰਹੀ ਸੀ ਕਿ ਸ਼ਾਮ ਨੂੰ ਇੱਥੇ ਕਰ ਰਹੀ ਸੀਗੀ ਮੈਂ ਆਪਣੀ ਫੇਸ ਦਾ ਥੋੜ੍ਹਾ ਕੁ ਕਲੀਨ ਕਰਾਂਗੇ। ਮੈਂ ਕਿਹਾ ਚਲੋ ਆਪਣੇ ਲਈ ਵੀ ਥੋੜ੍ਹਾ ਬਹੁਤਾ ਟਾਈਮ ਕੱਢਣਾ ਚਾਹੀਦਾ। ਸਾਰਾ ਦਿਨ, ਹੈ ਨਾ, ਘਰ 'ਚ ਲੱਗੇ ਰਹਿੰਦੇ ਆਪਾਂ ਲੇਡੀਜ਼, ਬੱਚੇ ਦੇਖ ਲਏ ਜੀ, ਹੈ ਨਾ, ਘਰ ਬਾਰ ਸਾਂਭ ਲਿਆ, ਕਿਚਨ, ਰੋਟੀ ਪਾਣੀ, ਹੈ ਨਾ, ਬੱਚਿਆਂ ਦੀ ਪੜ੍ਹਾਈ ਲਿਖਾਈ, ਆਪਣੇ ਆਪ 'ਤੇ ਆਪਾਂ ਬਿਲਕੁਲ ਵੀ ਟਾਈਮ ਨਹੀਂ ਦਿੰਦੀਆਂ ਹੈਗੀਆਂ। ਤੇ ਹੁਣ ਮੈਂ ਕਿਹਾ ਚਲੋ ਆਪਾਂ ਆਪਣੇ ਆਪ ਨੂੰ ਟਾਈਮ ਦਿੰਦੇ ਹਾਂ 5-10 ਮਿੰਟ। ਤੇ ਇੱਥੇ ਬਸ ਮੈਂ ਲੱਗੀ ਸੀਗੀ ਪੈਕ ਲਗਾਉਣ, ਪੈਕ ਮੈਨੇ ਬਣਾਇਆ ਸੀਗਾ। ਤੇ ਇੱਥੇ ਰਮਣੀਤ ਦੇ ਡੈਡੀ ਪਤਾ ਨਹੀਂ ਕੀ ਗੱਲ ਕਰ ਰਹੇ ਸੀਗੇ ਰਮਨੀਤ ਨਾਲ, ਰਮਨੀਤ ਦੇ ਡੈਡੀ ਨਾਲ ਮੈਂ ਕੋਈ ਗੱਲ ਕਰ ਰਹੀ ਸੀਗੀ, ਮੇਰੇ ਧਿਆਨ 'ਚ ਨਹੀਂ ਹੈਗਾ, ਪਤਾ ਨਹੀਂ ਕੀ ਕੱਪੜਿਆਂ ਬਾਰੇ ਕੋਈ ਗੱਲ ਹੋ ਰਹੀ ਸੀਗੀ, ਟੀ ਸ਼ਰਟਾਂ ਬਾਰੇ, ਹਾਂ, ਪਤਾ ਨਹੀਂ ਉਹ ਲੈ ਕੇ ਆਉਣ ਨੂੰ ਕਹਿੰਦੇ ਸੀਗੇ। ਤੇ ਇਹ ਆਪਾਂ ਨੇ ਬਣਾਇਆ ਸੀਗਾ ਗਰਮੀਆਂ ਲਈ, ਹੈ ਨਾ, ਫੇਸ ਪੈਕ। ਸੱਚੀ ਬਹੁਤ ਵਧੀਆ ਰਿਜ਼ਲਟ ਹੈ ਇਹਦਾ। ਇਹ ਆਪਾਂ ਨੇ ਬਣਾਇਆ ਸੀਗਾ ਚੌਲਾਂ ਦਾ, ਹੈ ਨਾ, ਚੌਲਾਂ ਦੇ ਆਟੇ ਦਾ ਨਹੀਂ, ਚੌਲਾਂ ਦਾ ਹੀ। ਚੌਲ ਹੈ ਵੈਸੇ ਉਬਾਲ ਕੇ ਮੁੱਠੀ ਕੁ, ਤੇ ਉਹਨੂੰ ਉਹਦੇ 'ਚ ਆਪਾਂ ਨੇ ਦਹੀਂ, ਟਮਾਟਰ ਤੇ ਨਿੰਬੂ ਪਾ ਕੇ, ਇੱਕ ਨਿੰਬੂ, ਤੇ ਇਹਨੂੰ ਆਪਾਂ ਨੇ ਗ੍ਰੈਂਡ ਕਰ ਲਿਆ ਸੀਗਾ ਨਾ। ਟਮਾਟਰ ਯਾਨੀ ਕਿ ਸਾਬਤ ਹੀ ਪਾਇਆ ਸੀਗਾ ਆਪਾਂ ਨੇ, ਸਾਬਤ ਹੀ ਗ੍ਰੈਂਡ ਕਰ ਲਿਆ ਸੀਗਾ। ਤੇ ਉਹਨੂੰ ਫਿਰ ਆਪਾਂ ਨੇ ਥੋੜ੍ਹੀ ਦੇਰ ਲਈ ਮੈਂ ਫਰਿੱਜ 'ਚ ਰੱਖਤਾ ਸੀਗਾ। ਮੈਂ ਚਲੋ ਥੋੜ੍ਹਾ ਕੁ ਕੂਲ ਕੂਲ ਜਿਹਾ ਹੋ ਜਾਊਗਾ, ਠੰਡਾ ਠੰਡਾ ਜਿਹਾ ਵਧੀਆ ਲੱਗੂਗਾ। ਤੇ ਇਹਨੂੰ ਹੁਣ ਮੈਂ ਲਗਾ ਰਹੀ ਸੀਗੀ ਆਪਣੇ ਫੇਸ 'ਤੇ, ਹੈ ਨਾ। ਬਹੁਤ ਵਧੀਆ ਇਹਦਾ ਰਿਜ਼ਲਟ ਆਉਂਦਾ, ਬਸ ਘੋਲ ਜੀ ਹੋ ਜਾਂਦੀ ਹੈ। ਵੈਸੇ ਤਾਂ ਆਪਾਂ ਫੇਸ 'ਤੇ ਕੁਛ ਵੀ ਲਗਾ ਲਈਏ, ਕੁਛ ਵੀ ਡੇਲੀ ਲਗਾਈਏ, ਹੈ ਨਾ, ਡੇਲੀ ਨਾਲ ਦੇਖੋ ਫਰਕ ਪੈਂਦਾ, ਹੈ ਨਾ। ਐ ਨਹੀਂ ਹੈਗੇ ਜੇ ਆਪਾਂ ਇੱਕ ਦਿਨ ਲਗਾ ਲਈਏ, ਚਲੋ ਜੀ ਹਫ਼ਤਾ 2 ਹਫ਼ਤੇ ਨਾ ਲਾਈਏ, ਹੈ ਨਾ, ਫਿਰ ਤਾਂ ਦੇਖੋ ਕੋਈ ਵੀ ਵਧੀਆ ਤੋਂ ਵਧੀਆ ਚੀਜ਼ ਵੀ ਕੰਮ ਨਹੀਂ ਕਰਦੀ ਹੈਗੀ। ਔਰ ਆਪਾਂ ਫੇਸ 'ਤੇ ਚਾਹੇ ਮੁਲਤਾਨੀ ਮਿੱਟੀ ਡੇਲੀ ਲਾ ਲਈਏ, ਹੈ ਨਾ, ਉਹਨੇ ਵੀ ਕੰਮ ਕਰ ਦੇਣਾ। ਇਸ ਕਰਕੇ ਮੈਂ ਕਿਹਾ ਚਲੋ ਹੁਣ ਮੈਂ ਦੇਖਦੀ ਹਾਂ ਵੀ ਇਹਨੂੰ ਡੇਲੀ ਵਾਂਗੂ ਚਲੋ ਬਣਾ ਕੇ ਲਗਾਇਆ ਕਰਾਂਗੀ, ਹੈ ਨਾ। ਤੇ ਇਹ ਯਾਨੀ ਕਿ ਇਹ ਖਰਾਬ ਵੀ ਨਹੀਂ ਹੁੰਦਾ ਹੈਗਾ, 3-4 ਦਿਨਾਂ ਲਈ ਵਧੀਆ ਸਟੋਰ ਵੀ ਹੋ ਜਾਂਦਾ। ਆਪਾਂ ਵੱਧ ਵੀ ਬਣਾ ਸਕਦੇ ਹਾਂ ਥੋੜ੍ਹਾ ਜਿਹਾ। ਇੱਕ ਵਾਰੀ 'ਚ ਤਾਂ ਦੇਖੋ ਥੋੜ੍ਹਾ ਕੁ ਬਣਦਾ ਨਹੀਂ ਹੈਗੇ, ਇੱਕ ਚਮਚਾ ਤਾਂ ਆਪਾਂ ਬਣਾ ਨਹੀਂ ਸਕਦੇ, 2-3 ਚਮਚੇ, ਹੈ ਨਾ। ਕੌਲੀ ਕੁ ਵਾਂਗੂ ਬਣ ਜਾਂਦਾ ਤੇ ਕੌਲੀ ਕੁ ਆਪਣੇ ਕਈ ਦਿਨ ਕੰਮ ਆ ਜਾਂਦੀ ਹੈ, ਹੈ ਨਾ। ਤੇ ਇਹਨੂੰ ਮੈਂ ਹੁਣ ਚੰਗੀ ਤਰ੍ਹਾਂ ਆਪਣੇ ਪਿੱਛੇ ਬੈਕ 'ਤੇ, ਗਰਦਨ 'ਤੇ ਤੇ ਆਪਣੇ ਫੇਸ 'ਤੇ ਲਗਾ ਲੈਂਦੀ ਹੈ, ਹੈ ਨਾ, ਚੰਗੀ ਤਰ੍ਹਾਂ ਲਗਾ ਲੈਂਦੀ ਹਾਂ। ਰਿਜ਼ਲਟ ਤਾਂ ਦੇਖੋ ਮੈਨੂੰ ਪਤਾ ਹੀ ਹੈ, ਸੱਚੀ ਬਹੁਤ ਵਧੀਆ ਰਿਜ਼ਲਟ ਹੈ। ਤੇ ਮੈਂ ਹੀ ਬਸ ਥੋੜ੍ਹੀ ਜਿਹੀ ਆਪ ਉਹ ਹੁੰਦੀ ਹਾਂ, ਘੋਲ ਜਿਹੀ ਕਰ ਜਾਂਦੀ ਹਾਂ ਲਗਾਉਣ 'ਚ, ਤੇ ਤਾਂ ਕਰਕੇ, ਹੈ ਨਾ। ਤੇ ਇਹੀ ਪੈਕ ਨਾ ਮੈਨੇ ਬੇਟੇ ਨੂੰ ਵੀ ਦਿੱਤਾ ਸੀਗਾ, ਰਮਣੀਤ ਨੂੰ। ਮੈਂ ਕਿਹਾ ਰਮਣੀਤ ਤੂੰ ਵੀ ਲਾ ਲੈ, ਹੈ ਨਾ। ਉਹ ਗੇਮ ਵਗੈਰਾ ਕਰਦਾ ਨਾ ਤਾਂ ਸਾਰਾ ਦਿਨ 3-4 ਪੀਰੀਅਡ ਜਿਹੜੇ ਹੁੰਦੇ ਨੇ ਉਹਦੇ ਗੇਮ ਦੇ ਹੁੰਦੇ ਨੇ, ਧੁੱਪੇ ਗੇਮ ਵਗੈਰਾ ਕਰਵਾਉਂਦੇ ਨੇ ਉਹਨਾਂ ਨੂੰ। ਉਹਦਾ ਵੀ ਰੰਗ ਕਾਫੀ ਜ਼ਿਆਦਾ ਉਹ ਹੋਇਆ ਪਿਆ ਤੇ ਉਹਨੂੰ ਵੀ ਮੈਂ ਦਿੱਤਾ, ਮੈਂ ਕਿਹਾ ਚੱਲ ਤੂੰ ਵੀ ਲਗਾ ਲੈ, ਹੈ ਨਾ। ਤੇ ਆਹ ਦੇਖੋ, ਹੈ ਨਾ, ਕਿੰਨਾ ਵਧੀਆ। 10-15 ਮਿੰਟ ਰੱਖਿਆ ਇਹਨੂੰ ਮੈਂ। ਉਹੀ 10-15 ਮਿੰਟ ਦੇਖੋ, ਕੰਮ ਵਿਹਲੇ ਤਾਂ ਆਪਣੇ ਤੋਂ ਬੈਠੇ ਨਹੀਂ ਜਾਂਦਾ ਹੈਗਾ। ਉਹੀ ਯਾਨੀ ਕਿ 10-15 ਮਿੰਟਾਂ 'ਚ ਮੈਂ ਆਪਣੀ ਕਿਚਨ ਸਾਫ਼ ਕਰਿਆ ਸੀਗੀ, ਭਾਂਡੇ ਭੁੰਡੇ ਮਾਂਜ ਲਏ ਸੀਗੇ, ਹੈ ਨਾ। ਆਹ ਦੇਖੋ ਕਿੰਨਾ ਸੋਹਣਾ ਵਧੀਆ ਆਪਣਾ ਫੇਸ ਨਿਖਰ ਕੇ ਆ ਗਿਆ ਫਸਟ ਟਾਈਮ 'ਚ ਹੀ। ਤੇ ਡੇਲੀ ਲਗਾਵਾਂਗੇ ਤਾਂ ਤੁਹਾਡੇ ਸਾਹਮਣੇ ਫਿਰ ਰਿਜ਼ਲਟ ਹੋਊਗਾ। ਮੈਂ ਸੋਚਦੀ ਵੀ ਹੁਣ ਮੈਂ ਡੇਲੀ ਲਗਾਵਾਂਗੀ, ਹੈ ਨਾ, ਵੀ ਬਣਾ ਕੇ ਰੱਖ ਲਿਆ ਕਰਾਂਗੀ। ਆ ਦੇਖੋ ਵਧੀਆ ਹੋ ਗਿਆ। ਸਾਰੀ ਜਿਹੜੀ ਆਪਣੀ ਗਰਮੀ ਦੀ ਕੀ ਕਹਿੰਦੇ ਨੇ ਟਾਈਨਿੰਗ ਜੀ ਜਿਹੜੀ ਹੁੰਦੀ ਹੈ, ਉਹ ਸਾਫ਼ ਹੋ ਜਾਂਦੀ ਹੈ ਇਹਦੇ ਨਾਲ। ਤੇ ਚਲੋ ਜੀ ਫਰੈਂਡ, ਹੁਣ ਕਰਦੇ ਆਪਾਂ ਅੱਜ ਦੇ ਵਲੋਗ the and. ਤੇ face pack ਜ਼ਰੂਰ ਤੁਸੀਂ ਲਗਾ ਕੇ ਦੇਖਿਓ, ਮੇਰੇ ਕਹੇ ਤੋਂ ਇੱਕ ਵਾਰੀ ਜ਼ਰੂਰ ਟਰਾਈ ਕਰਿਓ, ਬਹੁਤ ਸੋਹਣਾ ਇਹਦਾ ਰਿਜ਼ਲਟ ਆਉਂਦਾ। ਠੀਕ ਹੈ ਜੀ, ਆਪਾਂ ਕੱਲ੍ਹ ਨੂੰ ਫਿਰ ਮਿਲਦੇ ਹਾਂ ਨਵੀਂ ਜੀ ਪਿਆਰੀ ਜੀ ਵੀਡੀਓ ਦੇ ਨਾਲ। ਅਗਰ ਵੀਡੀਓ ਤੁਹਾਨੂੰ ਥੋੜ੍ਹੀ ਜਿਹੀ ਵੀ ਵਧੀਆ ਲੱਗੀ ਹੋਵੇ ਤਾਂ ਲਾਈਕ ਕਰ ਦਿਓ, ਕਮੈਂਟ ਕਰ ਦਿਓ ਤੇ ਸ਼ੇਅਰ ਕਰ ਦਿਓ, ਹੈ ਨਾ। ਤੇ ਇੱਕ ਆਪਣੀ ਰਮਨ ਭੈਣ ਜੀ ਕਹਿ ਰਹੇ ਸੀਗੇ, ਹੈ ਨਾ, ਮੈਂ ਫਰੈਂਡ ਤੁਹਾਡਾ ਨਾ ਵੀ ਉਹ ਕੀਤਾ ਸੀਗਾ, WhatsApp 'ਚ ਤੁਹਾਡਾ ਨੰਬਰ ਫੀਡ ਕਰ ਲਿਆ ਸੀਗਾ, ਪਰ ਕੋਲ ਨਹੀਂ ਹੋ ਰਹੀ ਹੈਗੀ, ਇਸ ਕਰਕੇ WhatsApp show ਨਹੀਂ ਹੋ ਰਿਹਾ ਹੈਗਾ। ਬਾਕੀ ਤੁਸੀਂ ਮੈਨੂੰ ਕਾਲ ਕਰ ਲਿਓ ਇੰਸਟਾ 'ਤੇ।